ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਅਲੱਗ-ਅਲੱਗ ਮੁਹਿੰਮਾਂ ਚਲਾਈਆਂ ਹੋਈਆਂ ਅਤੇ ਇਸ ਦੇ ਚੱਲਦਿਆਂ ਜਿੱਥੇ ਭਾਰੀ ਮਾਤਰਾ ਦੇ ਵਿੱਚ ਨਸ਼ਾ ਫੜਿਆ ਜਾ ਰਿਹਾ, ਉੱਥੇ ਹੀ ਤਸਕਰਾਂ ਨੂੰ ਕਾਬੂ ਵੀ ਕੀਤਾ ਜਾ ਰਿਹਾ। ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਦੇ ANTF ਦੇ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਇੱਕ ਡਰੋਨ ਤੇ ਹੈਰੋਇਨ ਬਰਾਮਦ ਕੀਤੀ ਗਈ ਹੈ। AGI Sohan Lal ਨੇ ਦੱਸਿਆ ਕਿ ਉਹਨਾਂ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੇ ਕੋਲੋਂ 13 ਗ੍ਰਾਮ ਅਤੇ 1 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ ਅਤੇ ਉਸ ਦੇ ਕੋਲੋਂ ਡਰੋਨ ਵੀ ਬਰਾਮਦ ਕੀਤਾ ਗਿਆ, ਜਿਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹ ਵਿਅਕਤੀ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਹੈਰੋਇਨ ਮੰਗਵਾਉਂਦਾ ਸੀ, ਜਿਸ ਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹ ਪਤਾ ਕੀਤਾ ਜਾ ਰਿਹਾ ਹੈ ਕਿ ਆਖਿਰਕਾਰ ਤਾਰਾਂ ਕਿੱਥੋਂ ਤੱਕ ਜੁੜੀਆਂ ਨੇ ਅਤੇ ਹੋਰ ਕਿਹਨਾਂ ਕਿਹਨਾਂ ਦੇ ਨਾਲ ਇਸ ਦੀ ਮਿਲੀ ਭੁਗਤ ਹੈ।
ਜਿਹੜੇ ਸਾਡੇ ANTF ਦੀ ਟੀਮ ਫਿਰੋਜ਼ਪੁਰ, ਇਹ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੇ ਕਰੀਬ 1 ਕਿਲੋ ਤੇ 13 ਗ੍ਰਾਮ ਹੀਰੋਇਨ ਔਰ ਇੱਕ ਡਰੋਨ ਬਰਾਮਦ ਕੀਤਾ। ਇਹ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ ਪਹਿਲੇ ਵੀ ਆਲਰੇਡੀ ਇੱਕ ਵਾਰੀ ਪਹਿਲੇ ਵੀ ਕਹਿ ਚੁੱਕਾ ਵੀ ਜਿਹੜਾ ਡਰੋਨ ਹੈ ਇਹ ਪਾਕਿਸਤਾਨ ਤੋਂ ਆਂਦੇ ਆ। ਜਿਹੜਾ ਮੁਲਜ਼ਮ ਹੈ, ਮੁਲਜ਼ਮ ਦਾ ਨਾਮ ਹੈਗਾ ਸੰਦੀਪ ਸਿੰਘ ਉਰਫ ਦੀਪਾ, ਪੁੱਤਰ ਦਰਸ਼ਨ ਸਿੰਘ, ਵਾਸੀ ਹੈਗਾ ਜਖਰਾਵਾਂ। ਇਹ ਹੈਗਾ ਥਾਣਾ ਸਦਰ ਫਿਰੋਜ਼ਪੁਰ। ਇਹਦੀ ਉਮਰ ਹੈਗੀ ਹੈ ਕਰੀਬ 23 ਸਾਲ ਦਾ ਹੈਗਾ ਇਹ। ਤੇ ਸਾਨੂੰ ਪਤਾ ਲੱਗਾ ਵੀ ਇਹ ਇੱਕ ਬੰਦਾ ਕੰਮ ਕਰਦਾ, ਇਹਦੇ ਨਾਲ ਹੋਰ ਵੀ ਸਾਥੀ ਹੈਗੇ ਆ ਜਿਹੜੇ ਇਹ ਕੰਮ ਕਰਦੇ ਆ। ਇਹ ਮਿਲ ਕੇ ਡਰੋਨ ਮੰਗਾਉਂਦੇ ਆ ਪਾਕਿਸਤਾਨ ਤੋਂ ਤੇ ਇਹ ਇੱਥੇ ਸਪਲਾਈ ਕਰਦੇ ਆ। ਤੇ ਸਾਡੀਆਂ ਟੀਮਾਂ ਆਲਰੇਡੀ, ਸਾਡੇ DSP ਸਾਹਿਬਾਨ, ਜੀਓ ਸਾਹਿਬਾਨ ਸਾਡੇ ਔਰ ਸਾਡੀ ਟੀਮਾਂ ਹੁਣ ਇੰਨੀਆਂ ਅਲਰਟ ਹੋ ਚੁੱਕੀਆਂ, ਅਸੀਂ ਟਾਈਮ ਟੂ ਟਾਈਮ ਇਹਨਾਂ ਦੀਆਂ ਮੀਟਿੰਗਾਂ ਲੈਂਦੇ ਹਾਂ ਔਰ ਇਹਨਾਂ ਨੂੰ ਦੱਸਦੇ ਰਹਿੰਦੇ ਹਾਂ ਵੀ ਤੁਸੀਂ ਵਧੀਆ ਕੰਮ ਕਰੋ, ਔਰ ਜਿਹੜੇ ਸਾਡੇ ਇਨਫਾਰਮਰ ਵੀ ਹੈਗੇ ਆ ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਵੀ ਤੁਸੀਂ ਸਾਨੂੰ ਚੰਗਾ ਕੰਮ, ਇਨਫੋਰਮੇਸ਼ਨ ਵਧੀਆ ਦਿਓ, ਤਾਂ ਜੋ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਚੱਲੀ ਹੈ ਤਾਂ ਅਸੀਂ ਇਹ ਚੀਜ਼ ਬਿਲਕੁਲ ਜੋ ਸਾਡੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ, ਅਸੀਂ ਇਹ ਸੱਚ ਕਰਨਾ ਤੇ ਅਸੀਂ ਇਹ ਕੋਹੜ ਨੂੰ ਪੰਜਾਬ ਚੋਂ ਕੱਢਣਾ।
ਸਰ, ਇਹ ਕਿੰਨੀ ਹੈਰੋਇਨ ਹੈਗੀ ਹੈ ਜਿਹੜੀ ਬਰਾਮਦ ਕੀਤੀ ਹੈ?
ਮੈਂ ਦੱਸ ਚੁੱਕਾ ਜੀ ਵੀ 1 ਕਿਲੋ ਤੇ ਹੈਗੀ ਹੈ ਜੀ 13 ਗ੍ਰਾਮ ਹੀਰੋਇਨ ਹੈ।
ਇਹ ਸਰ ਕਿੱਥੇ ਦਿੰਦਾ ਹੈਗਾ ਸੀਗਾ ਹੈਰੋਇਨ, ਕਿੱਥੇ ਵੇਚਦਾ ਸੀ ਔਰ ਇਹਨੇ ਮੰਗਵਾਈ ਸੀਗੀ ਪਾਕਿਸਤਾਨ ਤੋਂ, ਕਿੱਦਾਂ ਲਿੰਕ ਹੋਇਆ ਇਹਨਾਂ ਦਾ?
ਇਹਨਾਂ ਹੁਣ ਇਹਦੀ ਪੁੱਛਗਿੱਛ ਕਰਾਂਗੇ ਜੀ, ਇਹੀ ਕਰਕੇ ਪੁੱਛਗਿੱਛ ਵੀ ਇਹਦੇ ਬੈਕਵਰਡ ਲਿੰਕ ਤੇ ਜਾਵਾਂਗੇ ਵੀ ਕਿੱਥੋਂ ਲੈ ਕੇ ਆਂਦਾ ਸੀ ਔਰ ਕਿਹਨੂੰ ਸਪਲਾਈ ਕਰਦਾ ਸੀਗਾ।
ਭਾਜੀ ਆ ਗਿਆ ਇਹ ਸਾਹਮਣੇ ANTF, ਸਾਹਮਣੇ ANTF ਤੇ ਬਾਈਕ
ਸਾਨੂੰ ਹਜੇ ਫਿਲਹਾਲ ਇੰਨਾ ਪਤਾ ਵੀ ਇਹ ਸਪਲਾਇਰ ਹੈ, ਇੱਕ ਬੰਦਾ ਨਹੀਂ ਹੈਗਾ, ਤਿੰਨ ਚਾਰ ਜਣੇ ਹੈਗੇ ਆ। ਤੇ ਹਜੇ ਤੇ ਫਿਲਹਾਲ ਉਹਦੀ ਪੁੱਛਗਿੱਛ ਕਰ ਰਹੇ ਆ ਤੇ ਪੁੱਛਗਿੱਛ ਕਰਕੇ ਫਿਰ ਦੱਸਾਂਗੇ ਜੀ ਆਪਾਂ ਵੀ ਨੈਕਸਟ।
ਨਹੀਂ ਨਹੀਂ, ਆ ਗਿਆ ਬਸ 2 ਮਿੰਟ ਦਿਓ ਮੈਨੂੰ, ਬਸ 2 ਮਿੰਟ ਕਰਨਾ ਤੁਹਾਡਾ ਜੀ।